ਆਪਾਂ ਜਦੋਂ ਘਰੋਂ ਨਿਕਲ ਕੇ ਕਿਤੇ ਜਾਣਾ ਹੁੰਦਾ ਬਾਹਰ, ਉਹ ਮੀਟਿੰਗ ਹੋ ਸਕਦੀ ਆ, ਉਹ ਫੰਕਸ਼ਨ ਹੋ ਸਕਦਾ, ਉਹ ਕੋਈ ਪਾਰਟੀ ਹੋ ਸਕਦੀ ਆ, ਆਪਾਂ ਸੋਹਣੇ ਕੱਪੜੇ ਪਾਉਂਦੇ ਆ, ਆਪਾਂ ਨਹਾਉਂਦੇ ਆ, ਆਪਣੇ ਆਪ ਨੂੰ ਧੋਂਦੇ ਆ, ਸਰੀਰ ਨੂੰ ਸੋਹਣੇ ਕੱਪੜੇ ਪ੍ਰੈਸ ਕਰਦੇ ਆ। ਅਗਰ ਕੋਈ ਦਾਗ ਵਗੈਰਾ ਲੱਗਾ ਆ ਕੱਪੜੇ ਤੇ, ਆਪਾਂ ਉਹਨੂੰ ਲਾਹੁਣ ਦੀ ਕੋਸ਼ਿਸ਼ ਕਰਦੇ ਆ। ਜੇ ਨਹੀਂ ਲਹਿੰਦਾ, ਆਪਾਂ ਉਹਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰਦੇ ਆ। ਉਹ ਇਸ ਕਰਕੇ ਕਿ ਜਦੋਂ ਅਸੀਂ ਬਾਹਰ ਜਾਣਾ, ਫੰਕਸ਼ਨ ਅਟੈਂਡ ਕਰਨਾ, ਕਿਸੇ ਦੇ ਘਰ ਜਾਣਾ, ਕੋਈ ਪਾਰਟੀ ਅਟੈਂਡ ਕਰਨੀ ਆ, ਕੋਈ ਵਿਆਹ ਸ਼ਾਦੀ ਆ, ਤਾਂ ਅਗਲਾ ਮੇਰੇ ਕੱਪੜਿਆਂ ਤੇ ਲੱਗੇ ਦਾਗਾਂ ਨੂੰ ਦੇਖ ਕੇ ਥੋੜ੍ਹਾ ਜਿਹਾ ਹੋਰ ਤਰ੍ਹਾਂ ਨਾ ਸੋਚੇ। ਇਸ ਕਰਕੇ ਆਪਾਂ ਕੋਸ਼ਿਸ਼ ਕਰਦੇ ਹਾਂ ਸੋਹਣੇ ਕੱਪੜੇ ਪਾ ਕੇ ਜਾਈਏ, ਕਰੀਜਾਂ ਕਰੂਜਾਂ ਐਨ ਮਿਟਾ ਕੇ ਜਾਈਏ, ਪ੍ਰੈਸ ਪ੍ਰੁਸ ਕਰਕੇ ਜਾਈਏ, ਸਾਰਾ ਕੁਝ ਕਰਦੇ ਹਾਂ ਆਪਾਂ ਸਿਰਫ ਇਸ ਕਰਕੇ ਕਿ ਅਸੀਂ ਸੋਹਣੇ ਲੱਗੀਏ। ਵਾਲ ਵਗੈਰਾ ਵਾਹ ਕੇ, ਸੋਹਣੀ ਦਸਤਾਰ ਬੰਨ੍ਹ ਕੇ, ਜਾਂ ਜਿੱਦਾਂ ਵੀ ਤੁਹਾਡੇ ਵਾਲ ਹੈਗੇ ਆ ਉਹਨਾਂ ਦੀ ਸੈਟਿੰਗ ਕਰਕੇ ਆਪਾਂ ਸਾਰੇ ਬਾਹਰ ਜਾਂਦੇ ਹਾਂ, ਸੋਹਣੇ ਲੱਗਦੇ ਆ। ਇਹ ਗੱਲ ਮੈਂ ਘਰੋਂ ਬਾਹਰ ਦੀ ਕਰ ਰਿਹਾ, ਜਦੋਂ ਆਪਾਂ ਘਰੋਂ ਬਾਹਰ ਜਾਂਦੇ ਹਾਂ। ਇੱਦਾਂ ਜਦੋਂ ਗੁਰੂ ਘਰ ਦੇ ਵਿੱਚ ਜਾਂਦੇ ਹਾਂ, ਆਪਾਂ ਦੁਨਿਆਵੀ ਮੈਲ ਦੇ ਨਾਲ ਭਰੇ ਹੁੰਦੇ ਹਾਂ। ਸਾਡੇ ਤੇ ਹੰਕਾਰ ਦੀ ਮੈਲ ਹੁੰਦੀ ਆ, ਲੋਭ ਲਾਲਚ ਦੀ ਮੈਲ ਹੁੰਦੀ ਆ, ਕਈ ਹੋਰ ਤਰ੍ਹਾਂ ਦੀਆਂ ਮੈਲਾਂ ਅਸੀਂ ਇਕੱਠੀਆਂ ਕੀਤੀਆਂ ਹੁੰਦੀਆਂ ਆਪਣੇ ਮਨ ਦੇ ਵਿੱਚ। ਆਪਾਂ ਗੁਰੂ ਘਰ ਉਹਨਾਂ ਨੂੰ ਧੋਣ ਜਾਂਦੇ ਹਾਂ, ਆਪਣੇ ਆਪ ਨੂੰ ਸੰਵਾਰਨ ਜਾਂਦੇ ਹਾਂ। ਇੱਥੇ ਸਰੀਰ ਦੇ ਸੰਵਾਰਨ ਦੀ ਗੱਲ ਨਹੀਂ ਹੈ, ਇੱਥੇ ਮਨ ਦੇ ਸੰਵਾਰਨ ਦੀ ਗੱਲ ਹੈ ਗੁਰੂ ਘਰ ਦੇ ਵਿੱਚ। ਜਦੋਂ ਆਪਾਂ ਦੁਨਿਆਵੀ ਪਾਰਟੀਆਂ ਅਟੈਂਡ ਕਰਦੇ ਹਾਂ, ਉਦੋਂ ਸਰੀਰ ਦੇ ਨਾਲ ਕਈ ਚੀਜ਼ਾਂ ਸੰਬੰਧਿਤ ਨੇ। ਸਾਡਾ ਸਰੀਰ ਸਾਫ਼ ਸੁਥਰਾ ਹੋਵੇ, ਸਾਡੇ ਕੱਪੜੇ ਸਾਫ਼ ਸੁਥਰੇ ਹੋਣ। ਪਰ ਜਦੋਂ ਗੁਰੂ ਘਰ ਦੇ ਵਿੱਚ ਅਸੀਂ ਗਏ ਹਾਂ ਤੇ ਗੁਰੂ ਘਰ ਦੇ ਵਿੱਚੋਂ ਬਾਹਰ ਨਿਕਲਣਾ ਆ, ਅਸੀਂ ਆਪਣੇ ਮਨ ਨੂੰ ਸੰਵਾਰ ਕੇ ਜਾਣਾ। ਮੈਂ ਵੀ ਆਪਣੇ ਮਨ ਨੂੰ ਸੰਵਾਰ ਕੇ ਜਾਣਾ ਉੱਥੋਂ। ਮੇਰੇ ਮਨ ਦੇ ਵਿੱਚ ਜੋ ਵੀ ਜਾਤਾਂ ਪਾਤਾਂ ਦਾ ਹੰਕਾਰ ਆ, ਈਗੋ ਭਰੀ ਹੋਈ ਆ ਕਿ ਮੇਰੀ ਜਾਤ ਉੱਚੀ ਆ, ਅਗਲੇ ਦੀ ਨੀਵੀਂ ਆ, ਮੇਰਾ ਕੰਮਕਾਰ ਵਧੀਆ ਆ, ਉਹਦਾ ਥੋੜ੍ਹਾ ਆ, ਮੈਨੂੰ ਲੋਕ ਜ਼ਿਆਦਾ ਸਲਾਮਾਂ ਕਰਦੇ ਨੇ, ਇਹਨੂੰ ਕਰਦੇ ਨਹੀਂ, ਇਹਦਾ ਘਰ ਟੁੱਟਾ ਆ, ਇਹਨੇ ਆਪਣਾ ਘਰ ਨਹੀਂ ਸੰਭਾਲਿਆ, ਮੇਰਾ ਘਰ ਸੰਭਲਿਆ ਆ, ਮੇਰੇ ਘਰ ਦੇ ਵਿੱਚ ਮੇਰੇ ਨੂੰਹ ਪੁੱਤ ਇਕੱਠੇ ਰਹਿੰਦੇ ਨੇ, ਅਸੀਂ ਇਕੱਠੇ ਰਹਿੰਦੇ ਆ। ਕਈ ਤਰ੍ਹਾਂ ਦੀ ਅਸੀਂ ਈਗੋ ਲਈ ਫਿਰਦੇ ਆ। ਗੁਰੂ ਘਰ ਦੇ ਵਿੱਚੋਂ ਜਦੋਂ ਅਸੀਂ ਬਾਹਰ ਨਿਕਲਣਾ, ਅਸੀਂ ਸਾਰੇ ਦਾਗ ਮਿਟਾ ਕੇ ਨਿਕਲਣਾ। ਕੋਸ਼ਿਸ਼ ਮੈਂ ਵੀ ਇਹ ਕਰਾਂ, ਆਪਾਂ ਸਾਰੇ ਰਲ ਕੇ ਕੋਸ਼ਿਸ਼ ਕਰੀਏ ਕਿ ਜਦੋਂ ਵੀ ਗੁਰੂ ਘਰ ਦੇ ਵਿੱਚੋਂ ਸਿੱਖਿਆ ਲੈ ਕੇ ਬਾਹਰ ਨਿਕਲੀਏ ਤੇ ਜਾਤਾਂ ਪਾਤਾਂ ਦਾ ਟੀਕਾ ਜਿਹੜਾ ਸਾਡੇ ਲੱਗਾ ਨਫ਼ਰਤ ਦਾ, ਇਹਨੂੰ ਮਿਟਾ ਕੇ ਨਿਕਲੀਏ, ਹੰਕਾਰ ਨੂੰ ਮਿਟਾ ਕੇ ਨਿਕਲੀਏ, ਲੋਭ ਲਾਲਚ ਨੂੰ ਮਿਟਾ ਕੇ ਨਿਕਲੀਏ, ਤਾਂ ਕਿ ਅਸੀਂ ਪਾਰਟੀਆਂ ਦੇ ਵਾਂਗੂ ਜਦੋਂ ਨਿਕਲਦੇ ਬਾਹਰ ਅਸੀਂ ਸੋਹਣੇ ਲੱਗਦੇ ਹਾਂ ਨਾ, ਇੱਦਾਂ ਜਦੋਂ ਗੁਰੂ ਘਰ ਦੇ ਵਿੱਚੋਂ ਬਾਹਰ ਨਿਕਲੀਏ ਸਾਡੀ ਸੋਚ ਸੋਹਣੀ ਬਣ ਜਾਏ। ਸਾਨੂੰ ਕੋਈ ਬੰਦਾ ਮਿਲੇ, ਸਾਨੂੰ ਇਹ ਕਹੇ ਕਿ ਯਾਰ ਤੂੰ ਕਿੱਥੇ ਜਾਂਦਾ, ਕਿਹੜੀ ਐਸੀ ਸੰਸਥਾ ਦੇ ਵਿੱਚ ਜਾਂਦਾ ਜਿੱਥੇ ਤੈਨੂੰ ਇੰਨੀ ਵਧੀਆ ਸਿੱਖਿਆ ਮਿਲਦੀ ਆ।
ਆਪ ਜੀ ਸ਼ਲੋਕ ਪੜ੍ਹ ਰਹੇ ਹੋ ਪਿੱਛੇ, ਮਹਾਰਾਜ ਲਿਖਦੇ ਨੇ, ਉਹ ਕਹਿੰਦੇ ਮੇਰੀ ਜਾਤ ਮੇਰਾ ਗੁਰੂ ਆ। ਗੁਰੂ ਦਾ ਮਤਲਬ ਗਿਆਨ, ਗੁਰੂ ਦਾ ਮਤਲਬ ਸਾਡੇ ਗੁਰੂਆਂ ਪੀਰਾਂ ਪੈਗੰਬਰਾਂ ਦੀ ਸਿੱਖਿਆ, ਇਹ ਮੇਰੇ ਮਨ ਵਿੱਚ ਵਸੀ ਹੁਆ, ਇਹੀ ਮੇਰੀ ਜਾਤ ਆ ਕਿ ਮੈਂ ਇੱਕੋ ਹੀ ਪੈਦਾ ਹੋਇਆ, ਇਨਸਾਨ ਪੈਦਾ ਹੋਇਆ, ਮੇਰਾ ਧਰਮ ਇਨਸਾਨੀਅਤ ਆ। ਮੈਂ ਲੋਕਾਂ ਦੇ ਵਿੱਚ ਜਦੋਂ ਵਿਚਰਨਾ ਆ, ਲੋਕਾਂ ਦੇ ਵਿੱਚ ਜਦੋਂ ਜਾ ਕੇ ਗੱਲਬਾਤ ਕਰਨੀ ਆ, ਮੈਂ ਆਪਣੇ ਗੁਰੂ ਦੀ ਸਿੱਖਿਆ ਨੂੰ ਮੂਹਰੇ ਰੱਖ ਕੇ, ਗੁਰੂ ਦੇ ਗਿਆਨ ਨੂੰ ਮੂਹਰੇ ਰੱਖ ਕੇ ਵਿਚਰਾਂ। ਤੇ ਜਦੋਂ ਇਦਾਂ ਕਰੂੰਗਾ ਤਾਂ ਗੁਰੂ ਮੇਰੀ ਪੱਤ ਰੱਖੂਗਾ। ਉਹ ਕਹਿੰਦੇ ਨਾ, ਹਮਰੀ ਜਾਤ ਪਾਤ, ਪਾਤ ਮੈਨੇ ਪੱਤ, ਇੱਜ਼ਤ, ਫਿਰ ਗੁਰੂ ਇੱਜ਼ਤ ਰੱਖਦਾ ਸਾਡੀ। ਇਹ ਨਹੀਂ ਵੀ ਜੇ ਜੱਟ ਆਂ, ਤਰਖਾਣ ਆਂ, ਬਾਹਮਣ ਆਂ, ਛੀਂਬੇ ਆਂ, ਝੀਰ ਆਂ, ਨਾਈ ਆਂ, ਕੋਈ ਹੋਰ ਜਾਤਾਂ ਨਾਲ ਸੰਬੰਧ ਰੱਖਦੇ ਆ, ਅਸੀਂ ਗੱਡੀਆਂ ਤੇ ਨੰਬਰ ਪਲੇਟਾਂ ਲਵਾਉਂਦੇ ਕਈ ਦਫਾ। ਹਾਲਾਂਕਿ ਉਹ ਜੱਟ ਬਣਦਾ ਵੀ ਨਹੀਂ ਹੁੰਦਾ, ਕਈ ਦਫਾ ਵਿੱਚ ਚੌਕੇ ਚੂਕੇ ਅੜਾ ਕੇ ਬੜਾ ਔਖਾ ਜਿਹਾ ਕਰਕੇ ਜੱਟ ਬਣਾਇਆ ਹੁੰਦਾ। ਸਿਰਫ ਉਹਨੂੰ ਹੀ ਨਸ਼ਾ ਹੁੰਦਾ, ਹੋਰ ਕਿਸੇ ਨੂੰ ਕਈਆਂ ਨੂੰ ਪਤਾ ਵੀ ਨਹੀਂ ਹੁੰਦਾ ਕਿ ਲਿਖਿਆ ਕੀ ਆ ਇਹ। ਆਪਣੇ ਬੰਦੇ ਮਾੜੇ ਮੋਟੇ ਜੱਜਮੈਂਟ ਕਰ ਲੂਗੇ ਬਈ ਹਾਂ ਆਪਣੇ ਆਪ ਨੂੰ ਜੱਟ ਕਹਿੰਦਾ ਇਹ, ਨਹੀਂ ਤਾਂ ਆਮ ਜਿਹੜੇ ਲੋਕ ਨੇ ਬਾਹਰਲੀਆਂ ਕੰਟਰੀਆਂ ਵਾਲੇ, ਉਹਨਾਂ ਨੂੰ ਨਹੀਂ ਪਤਾ ਹੁੰਦਾ ਕੀ ਲਿਖਿਆ ਆ। ਜਿੱਦਾਂ ਕਈ ਦਫਾ ਕਿਸੇ ਦੇ ਟੈਟੂ ਵਾਹਿਆ ਹੋਵੇ ਬਾਂਹ ਤੇ, ਲੱਤ ਤੇ ਜਾਂ ਕਿਸੇ ਵੀ ਸਰੀਰ ਦੇ ਅੰਗ ਤੇ, ਕਈ ਦਫਾ ਪਤਾ ਹੀ ਨਹੀਂ ਲੱਗਦਾ ਵਾਹਿਆ ਕੀ ਆ, ਬਸ ਉਸ ਵਹਾਉਣ ਵਾਲੇ ਨੂੰ ਇਹ ਨਸ਼ਾ ਹੁੰਦਾ ਕਿ ਮੈਂ ਟੈਟੂ ਵਹਾਇਆ ਆ। ਹਮ ਵੇਚਿਓ ਸਿਰ ਗੁਰ ਕੇ, ਮੈਂ ਆਪਣਾ ਸਿਰ, ਆਪਣਾ ਹੰਕਾਰ, ਆਪਣੀ ਈਗੋ ਆਪਣੇ ਮਾਲਕ ਨੂੰ, ਆਪਣੇ ਪਾਤਸ਼ਾਹ ਨੂੰ ਵੇਚ ਦਿੱਤੀ ਆ। ਹੁਣ ਮੈਂ ਇੱਕ ਹੋ ਗਿਆ ਇਸ ਪਰਮਾਤਮਾ ਦੇ ਨਾਲ। ਮੈਨੂੰ ਕੋਈ ਊਚ ਨੀਚ ਨਹੀਂ ਦਿਸਦੀ, ਮੈਨੂੰ ਕੋਈ ਛੋਟਾ ਵੱਡਾ ਨਹੀਂ ਦਿਸਦਾ, ਹਰ ਇੱਕ ਦੇ ਵਿੱਚ ਮੈਨੂੰ ਆਪਣਾ ਮਾਲਕ ਅਕਾਲ ਪੁਰਖ ਦਿਖਦਾ। ਤਦੀ ਲਿਖਣ ਵਾਲੇ ਨੇ ਲਿਖਿਆ, ਉਹ ਕਹਿੰਦਾ ਜਿੱਧਰ ਦੇਖਤਾ ਹੂੰ ਉਧਰ ਤੂੰ ਹੀ ਤੂੰ ਹੈ, ਕਿ ਹਰ ਸ਼ੈ ਮੇਂ ਜਲਵਾ ਤੇਰਾ ਹੂ ਬਹੂ ਹੈ। ਜਿੱਧਰ ਦੇਖਦਾ ਤੂੰ ਹੀ ਤੂੰ ਮੈਨੂੰ ਨਜ਼ਰ ਆ ਰਿਹਾ, ਤੂੰ ਹੀ ਤੂੰ ਨਜ਼ਰ ਆ ਰਿਹਾ। ਕਿਸੇ ਵੀ ਚੀਜ਼ ਦਾ ਮਾਣ ਨਾ ਹੋਵੇ ਸਿਵਾਏ ਇੱਕ ਮਾਣ ਤੋਂ, ਉਹ ਹੈ ਪਰਮਾਤਮਾ। ਇਹਦਾ ਮਾਣ ਹੋਣਾ ਬੜਾ ਜ਼ਰੂਰੀ ਆ, ਕਿਉਂਕਿ ਜਦੋਂ ਬੰਦੇ ਨੂੰ ਇਹ ਮਾਣ ਹੋਵੇ ਕਿ ਮੈਂ ਪਰਮਾਤਮਾ ਨੂੰ ਜਾਣਦਾ, ਪਰਮਾਤਮਾ ਮੇਰੇ ਅੰਗ ਸੰਗ ਆ, ਪਰਮਾਤਮਾ ਮੇਰੇ ਸਰਾਊਂਡਿੰਗ ਆ। ਤੱਤੀ ਵਾਹ ਨਾ ਲੱਗਈ ਪਾਰ ਬ੍ਰਹਮ ਸ਼ਰਨਾਈ, ਚੌਗਿਰਦ ਹਮਾਰੇ ਰਾਮ ਕਾਰ ਦੁੱਖ ਲੱਗੇ ਨਾ ਪਾਈ। ਜਦੋਂ ਇਦਾਂ ਦੀ ਅਵਸਥਾ ਬਣ ਜਾਂਦੀ ਆ, ਫਿਰ ਇਹ ਜਾਤਾਂ ਪਾਤਾਂ ਦਾ ਚੱਕਰ ਖਤਮ ਹੋ ਜਾਂਦਾ, ਊਚ ਨੀਚ ਦਾ ਚੱਕਰ ਖਤਮ ਹੋ ਜਾਂਦਾ। ਫਿਰ ਮਹਾਰਾਜ ਨੂੰ ਲਿਖਣਾ ਪੈਂਦਾ ਕਿ ਮੇਰੀ ਜਾਤ ਤੇ ਮੇਰੀ ਪਾਤ ਮੇਰਾ ਸਤਿਗੁਰੂ ਆ, ਹੋਰ ਮੈਂ ਕੁਝ ਵੀ ਨਹੀਂ, ਕੁਝ ਵੀ ਨਹੀਂ, ਕੁਝ ਵੀ ਨਹੀਂ। ਰੱਬ ਰਾਖਾ।